ਫਿਰ ਵਾਪਸ ਜਦ ਮੁੜਿਆ ਆ, ਫਿਰ ਉਹਨਾਂ ਆਖਿਆ, ਭਾਈ ਸਾਹਿਬ, ਸਾਡੇ ਘਰ ਇੱਕ ਵਾਰੀ ਦੇਖ ਕੇ ਜਾਓ। ਚਲੋ ਅਸੀਂ ਪਰਦੇਸੀ ਹੈ, ਬਾਹਰ ਦਾ ਹੀ, ਪਰ ਹੈ ਜਾਤ ਹੋਰ ਹੈ, ਤੇ ਸਾਡੇ ਘਰ ਇੱਕ ਵਾਰੀ ਦੇਖ ਕੇ ਜਾਓ, ਨਾ ਦੇਣਾ ਤੇ ਨਾ ਦਿਓ।
ਹਾਂਜੀ।
ਪਰ ਨਹੀਂ, ਉਹਨੇ ਨਹੀਂ ਇੱਕ ਵਾਰੀ ਵੀ ਹਾਂ ਕਿਤੇ ਕਿ ਇੱਧਰ ਆਵਾਂਗੇ।
ਅੱਛਾ, ਇੱਧਰ ਯਾਨੀ ਕਿ ਐਂ ਕਹਿ ਲਈਏ ਵੀ ਕੋ- ਇੱਧਰ ਕੋਈ ਵੀ ਨਹੀਂ ਆਇਆ ਤੁਹਾਡੇ ਵੱਲ, ਕੋਈ ਮਦਦ ਨਹੀਂ ਹੋਈ ਹਜੇ ਤੱਕ ਇੱਥੇ?
ਇੱਧਰ ਆਇਆ ਹੀ ਨਹੀਂ, ਨਹੀਂ ਆਇਆ, ਉਹ ਵੀ ਨਹੀਂ ਆਏ ਤੇ ਨਾ, ਅੱਜ ਤੱਕ ਨਹੀਂ ਆਇਆ। ਉਨਕੋ ਉਹਨਾਂ ਨੇ ਆਖਿਆ ਹੈ ਕਿ ਮਦਦ ਜੇ ਨਹੀਂ ਕਰਦੇ ਨਾ ਕਰਿਓ, ਪਰ ਇੱਕ ਵਾਰ ਦੇਖ ਕੇ ਚੱਲ ਜਾਓ। ਪਰ ਨਹੀਂ, ਉਹਨਾਂ ਉਹਨਾਂ ਕੁਛ ਨਹੀਂ ਕੀਤਾ।
ਹੂੰ।
ਅੱਜ
ਕੀ ਕਹਿਣਾ ਕੀ ਚਾਹੁੰਦੇ ਹੋ, ਤੁਹਾਨੂੰ ਮਦਦ ਕੀ ਚਾਹੀਦੀ ਆ ਹੁਣ?
ਸਾਨੂੰ ਮਦਦ ਇਹ ਚਾਹੀਦੀ ਸਾਡੀ ਦਾ
ਜਿਵੇਂ ਮੰਨ ਲਓ ਰਾਸ਼ਨ ਪਾਣੀ ਹੈ, ਉਹ ਤਾਂ ਇੱਥੇ ਆ ਗਿਆ। ਤੁਸੀਂ ਮਾਤਾ ਜੀ ਇੱਥੇ ਆ ਜਾਓ, ਨਾਲ ਆ ਜਾਓ ਤੁਸੀਂ।
ਰਾਸ਼ਨ ਪਾਣੀ ਦਾ ਮਤਲਬ ਇਹ ਹੈ, ਰਾਸ਼ਨ ਪਾਣੀ ਵਿੱਚ ਸਿੱਧੇ ਇੱਧਰ ਕੋਨੇ ਕੋਨੇ ਵਾਲੇ ਚੱਲ ਜਾਂਦਾ ਰਾਸ਼ਨ ਪਾਣੀ।
ਹਾਂਜੀ, ਇ- ਇੱਧਰ ਆ ਜਾਓ ਜੀ, ਮਾੜਾ ਜਿਹਾ ਇੱਧਰ ਨਾ ਖੜੋ, ਦੇਖੋ।
ਕੋਨੇ ਵਾਲੇ ਸਵੇਰੇ ਵੰਡ ਲੈ ਕੇ ਤੇ ਕੋਲ ਹਿੱਤੇ ਵੰਡ ਲੈ। ਸਵੇਰੇ ਟਰੈਕਟਰ ਆਇਆ, ਕ- ਗ- ਗੱਡੀ ਆਇਆ, ਸੌਦਾ ਵੰਡ ਲੈ। ਪਹਿਲਾਂ ਕਹਿੰਦੇ ਇਹ ਘਰ ਘਰ ਦੇ ਦੇਣੇ।
ਹਾਂਜੀ
ਇਹ ਜਾਣ ਲੱਗਾ, ਇਹ ਜਾਣ ਲੱਗਾ ਤੇ ਮੈਂ ਕਿਹਾ ਨਾ ਦੇ, ਉਹਨਾਂ ਕਹਿੰਦੇ ਘਰ ਘਰ ਦੇਣੇ ਹੈ, ਸਾਡੀ ਬਰਾਦਰੀ।
ਹਾਂਜੀ।
ਹਾਂਜੀ, ਚਲੋ ਬਰਾਦਰੀ ਕੋਈ ਹੋ ਤੇ ਚਲੋ ਉਹ ਇਹ ਨਾਣੇ ਹਿੱਤੇ ਆਏ ਕਰ ਦੇ ਗਈ ਇੱਥੋਂ ਗਾਂ ਦੇ ਕੇ ਮੁੜ ਗਏ ਕਿ ਅਸੀਂ ਚੱਲਿਆ ਕੋਨੇ ਵਾਲੇ, ਚੱਲ ਕੋਨੇ ਵਾਲੇ ਚਲੇ ਗਏ।
ਨਹੀਂ ਚਲੋ ਬਰਾਦਰੀ ਦਾ ਤੇ ਮੰਨ ਲਓ ਹੜ੍ਹ ਤਾਂ ਬਰਾਦਰੀ ਦੇਖ ਕੇ ਨਹੀਂ ਜੀ ਆਇਆ ਹਨਾ, ਇਹ ਤਾਂ ਸਾਰਿਆਂ ਨੂੰ ਬਰਾਬਰ ਹੀ ਆਇਆ ਸਾਰਾ। ਹੂੰ।
ਨਹੀਂ ਹੁੰਦੀ ਆ ਕਿ ਮੈਂ ਚੱਲ ਸੌਦਾ ਨਹੀਂ ਤਾਂ ਕਮੀ ਜਿੰਦੇ ਰਹੇ ਤੇ ਸੌਦਾ ਜੋਗ ਕਮਾਈ ਲੈਣਾ।
ਹਾਂਜੀ। ਹੂੰ ਹੂੰ।
ਸਾਨੂੰ ਇਹ ਚਾਹੀਏ ਸਿਰਫ ਕੋਈ ਦੀ ਕੁਛ ਗਿਆ ਨਹੀਂ, ਉਹ ਵੀ ਕੋਈ ਉਹ ਵੀ ਚੱਲ ਗਿਆ, ਪਾਣੀ ਚ ਚੱਲ ਗਿਆ। ਹੁਣ ਲੋਕੀ ਕਿੰਨੇ ਦੇਣਾ, ਸਾਡੇ ਮਕਾਨ ਹੀ ਬਣ ਜਾਏ।
ਗਹਿਣੇ ਗੁਣੇ ਵੀ ਸਾਰੇ ਚਲੇ ਗਏ ਪਾਣੀ ਦੇ ਵਿੱਚ।
ਚੱਲ ਗਏ, ਥੋੜੇ ਹੀ ਗਿਆ ਨੇ, ਮਤਲਬ ਉਹ ਵੀ ਚੱਲ ਗਏ।
ਅੱਛਾ।